ਪਾਤਰ ਸਾਹਿਬ ਨੂੰ ਮੈਂ ਉੱਨੀ ਸੌ ਬਾਨਵੇਂ ਤੋਂ ਅ, ਜਾਣਦਾ ਜੀ। ਮੇਰੀ ਉਦੋਂ ਪਹਿਲੀ ਕਿਤਾਬ ਰਿਲੀਜ਼ ਹੋਈ ਸੀ, ਪਾਤਰ ਸਾਹਿਬ ਨੇ ਕੀਤੀ ਸੀ।
ਹੂੰ
ਸਵੀ ਹੋਰਾਂ ਦੇ ਅ, ਰਾਹੀਂ ਮੈਂ ਉਹਨਾਂ ਨੂੰ ਮਿਲਿਆ ਸੀ ਔਰ ਫਿਰ ਉਹ ਕੈਨੇਡਾ ਦੇ ਵਿੱਚ ਜਦੋਂ ਜਿੰਨੀ ਵਾਰੀ ਵੀ ਜਾਂਦੇ ਰਹੇ, ਮੈਂ ਉੱਥੇ ਵੀ ਉਹਨਾਂ ਦੇ ਨਾਲ ਸੰਪਰਕ 'ਚ ਰਿਹਾ। ਇੱਥੇ ਵੀ ਪਿਛਲੇ ਦਿਨਾਂ 'ਚ ਖਾਸ ਤੌਰ ਦੇ ਉੱਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਆ ਰਹੀ, ਉਹਦੇ 'ਚ ਪੰਜਾਬੀ ਭਾਸ਼ਾ ਕਿਵੇਂ ਆਵੇ, ਉਹਦੇ ਸੰਦਰਭ ਦੇ ਵਿੱਚ ਵੀ ਉਹ ਬਹੁਤ ਫਿਕਰਮੰਦ ਸਨ।
ਹੂੰ
ਜਿਹੜੀਆਂ ਉਹਨਾਂ ਨੇ ਮੀਟਿੰਗਸ ਕੀਤੀਆਂ, ਮੈਂ ਉਹਨਾਂ ਮੀਟਿੰਗਸ ਦੇ ਵਿੱਚ ਵੀ ਸ਼ਾਮਲ ਹੋਇਆ। ਸੋ ਉਹਨਾਂ ਦੇ ਨਾਲ ਬਹੁਤ ਨੇੜਲਾ ਰਿਸ਼ਤਾ ਸੀ ਔਰ ਮੈਂ ਉਹਨਾਂ ਦਾ ਅ, ਮੈਂ ਸਮਝਦਾ ਕਿ ਮੇਰੇ ਵਾਂਗੂ ਹੋਰ ਵੀ ਬਹੁਤ ਸਾਰੇ ਪੰਜਾਬੀ ਨੇ ਜਿਹੜੇ ਉਹਨਾਂ ਦੇ ਫੈਨ ਨੇ। ਮੈਂ ਉਹਨਾਂ ਦਾ ਫੈਨ ਸੀ ਬਹੁਤ, ਉਹਨਾਂ ਦੀ ਸ਼ਾਇਰੀ ਦਾ।
ਪੰਜਾਬੀ ਸਾਹਿਤ ਨੂੰ ਕਿੱਡਾ ਕੁ ਜਿਹੜਾ ਇਸ ਨੂੰ ਘਾਟਾ ਸਮਝਿਆ ਜਾਵੇ ਪਾਤਰ ਸਾਹਿਬ ਦੇ ਜਾਣਾ?
ਕੋਈ ਦੇਖੋ, ਦੂਸਰਾ ਪਾਤਰ ਹੋ ਨਹੀਂ ਸਕਦਾ, ਪਾਤਰ ਇੱਕ ਹੀ ਸੀ ਔਰ ਪਾਤਰ ਬਣਨਾ ਬਹੁਤ ਔਖਾ।
ਹੂੰ
ਪੱਤੜ ਤੋਂ ਪਾਤਰ ਤੱਕ ਦਾ ਜਿਹੜਾ ਉਹਨਾਂ ਦਾ ਸਫ਼ਰ ਆ, ਬਹੁਤ ਬਹੁਤ ਵੱਡਾ ਆ ਔਰ ਉਹ ਹਮੇਸ਼ਾ ਜਿਉਂਦੇ ਰਹਿਣਗੇ ਸਾਹਿਤਕਾਰਾਂ ਦੇ ਵਿੱਚ।
ਹੂੰ ਹਮੇਸ਼ਾ ਸੀਐਮ ਸਾਹਿਬ ਜਿਹੜੇ ਆ ਉਹ ਪਾਤਰ ਸਾਹਿਬ ਦੀਆਂ ਲਾਈਨਾਂ ਬੋਲ ਕੇ ਆਪਣੇ ਭਾਸ਼ਣ ਸ਼ੁਰੂ ਕਰਦੇ ਦਿਖਾਈ ਦਿੰਦੇ ਨੇ। ਕੀ ਕੁਝ ਐਲਾਨ ਜਿਹੜੀ ਆ ਪੰਜਾਬ ਸਰਕਾਰ ਕਰਨ ਜਾ ਰਹੀ ਆ ਪਾਤਰ ਸਾਹਿਬ ਨੂੰ ਲੈ ਕੇ?
ਵਾਲੇ ਸੀਐਮ ਸਾਹਿਬ ਅ, ਕਰਨਗੇ, ਇੱਕ ਉਹਨਾਂ ਨੇ ਅਵਾਰਡ ਦੀ ਤਾਂ ਗੱਲ ਕੀਤੀ ਹੋਈ ਆ, ਦੂਸਰੀ ਕੁਝ ਜਿਹੜੇ ਪਾਤਰ ਸਾਹਿਬ ਦੇ ਨਾਲ ਇੱਥੇ ਲੁਧਿਆਣੇ ਦੇ ਵਿੱਚ ਵਿਚਰਦੇ ਨੇ, ਉਹਨਾਂ ਨੇ ਇੱਕ ਦੋ ਕਿਹਾ ਹੋਇਆ, ਸ਼ਾਇਦ ਹੋ ਸਕਦਾ ਹੈ ਕਿ ਕੋਡ ਆਫ ਕੰਡਕਟ ਕਰਕੇ ਨਾ ਹੋ ਸਕੇ, ਪਰ ਜੋ ਵੀ ਹੋ ਸਕੇ, ਕਿਉਂਕਿ ਸੀਐਮ ਸਾਹਿਬ ਤਾਂ ਖੁਦ ਉਹਨਾਂ ਦੇ ਅ, ਬਹੁਤ ਵੱਡੇ ਪ੍ਰਸ਼ੰਸਕ ਨੇ।
ਪੰਜਾਬੀ ਏਆਈ ਨੂੰ ਲੈ ਕੇ ਜਿਹੜਾ ਬਹੁਤ ਸਾਰੇ ਪਿਛਲੇ ਸਮੇਂ ਤੋਂ ਪਾਤਰ ਸਾਹਿਬ ਗੱਲ ਕਰ ਰਹੇ ਸੀ, ਤੁਸੀਂ ਵੀ ਦੱਸ ਰਹੇ ਹੋ ਵੀ ਪੰਜਾਬ ਸਰਕਾਰ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ, ਉਹ ਪ੍ਰੋਜੈਕਟ ਜਿਹੜਾ ਏਆਈ 'ਚ ਲੈ ਕੇ ਆਉਣ ਪੰਜਾਬੀ ਨੂੰ ਕਿੱਥੇ?
ਉਦੋਂ ਪਾਤਰ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਉਹਦੇ ਉੱਤੇ ਕੁਝ ਖਰਚਾ ਆਉਂਦਾ ਆ ਕਿ ਸਾਨੂੰ ਬੰਦੇ ਫੁੱਲ ਟਾਈਮ ਰੱਖਣੇ ਪੈਣਗੇ। ਸੋ ਸੀਐਮ ਸਾਹਿਬ ਨੂੰ ਮਿਲਣ ਵੀ ਗਏ, ਉਦੋਂ ਮੈਂ ਵੀ ਉੱਥੇ ਸੀਗਾ, ਸਭੀ ਅ, ਹੁਰੀ ਵੀ ਸੀ, ਸਾਰੇ ਗਏ ਸੀਗੇ। ਤਾਂ ਸੀਐਮ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਅਸੀਂ ਭਾਸ਼ਾ ਵਿਭਾਗ ਦੇ ਕੋਲੇ ਪੈਸੇ ਜਮ੍ਹਾਂ ਕਰਾ ਦਿੰਦੇ ਹਾਂ, ਤੁਸੀਂ ਪੈਸਿਆਂ ਦੀ ਤਾਂ ਬਿਲਕੁਲ ਫਿਕਰ ਹੀ ਨਾ ਕਰੋ ਕਿ ਕਿੰਨੇ ਲੱਗਦੇ ਨੇ, ਕਿਉਂਕਿ ਪੰਜਾਬੀ ਬੋਲੀ ਨੂੰ ਉਹਦੇ ਹਾਣ ਦਾ ਅ, ਜਿਹੜਾ ਉਹ ਕਰਨ ਦੇ ਵਾਸਤੇ ਖਾਸ ਤੌਰ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸੀ ਜਿਹੜੀ ਆ, ਉਹਦੇ ਵਿੱਚ ਪੰਜਾਬੀ ਭਾਸ਼ਾ ਦਾ ਪ੍ਰਯੋਗ ਹੋਣਾ ਬੜਾ ਜ਼ਰੂਰੀ ਆ। ਬਹੁਤ ਸਾਰੀਆਂ ਭਾਸ਼ਾਵਾਂ ਨੇ ਜਿਹੜੀਆਂ ਉਹਦੇ ਵਿੱਚ ਆ ਗਈਆਂ ਨੇ, ਪਰ ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਜਿਹੜੀ ਹੈ ਨਾ, ਇੱਕ ਤਾਂ ਫੌਂਟ ਦੀ ਵਜ੍ਹਾ ਕਰਕੇ ਆ ਰਹੀ ਹੈ, ਅ, ਉਹ ਬਾਕੀ ਸਾਰੇ ਜਿੰਨੇ ਨੇ ਉਹ ਯੂਨੀਕੋਡ ਦੇ ਵਿੱਚ ਤਬਦੀਲ ਹੋਣੇ ਨੇ।
ਜੀ।
ਤੋਂ ਹੁਣ ਬੜੀ ਤੇਜ਼ੀ ਦੇ ਨਾਲ ਕੰਮ ਬਹੁਤ ਸਾਰੇ ਲੋਕ ਜਿਹੜੇ ਉਹ ਕਰ ਰਹੇ ਨੇ। ਜਿੱਥੇ ਸਰਕਾਰ ਦਾ ਰੋਲ ਹੋਊਗਾ, ਸਰਕਾਰ ਉਹਦੇ ਵਾਸਤੇ ਕਮਿਟਡ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।